ਦੀਆਂ ਸ਼ਿਕਾਇਤਾਂ ਆ ਰਹੀਆਂ ਨੇ ਕਿ ਕਈ ਜੋ ਬੱਚੇ ਨੇ, ਛੋਟੇ ਬੱਚੇ, ਨਵੇਂ ਬੱਚੇ ਜੰਮੇ ਨੇ, ਉਹਨਾਂ ਦੇ ਕਾਰਡ ਨਹੀਂ ਬਣੇ ਤੇ ਦੂਸਰੇ ਪਾਸੇ ਜਿਨ੍ਹਾਂ ਦਾ ਵਿਆਹ ਵਿਆਹ ਹੋਣ ਤੋਂ ਬਾਅਦ ਉਹਨਾਂ ਦੇ ਬੱਚੇ ਵੀ ਹੋ ਗਏ, ਉਹਨਾਂ ਦੇ ਕਾਰਡ ਵੀ ਨਹੀਂ ਬਣੇ। ਕੀ ਕਾਰਨ ਹੈ?
ਸਰ, ਅਸੀਂ ਨਾ ਦੋ ਵਾਰ ਦੋਰਾਹੇ ਦਫ਼ਤਰ ਦੇ ਵਿੱਚ ਜਿਹਨਾਂ ਨਾਲ ਗੱਲ ਕਰਦੀ ਅਫਸਰਾਂ ਨਾਲ ਵੀ ਸਰ ਇੱਦਾਂ ਦਾ ਵੀ ਬਹੁਤ ਬੰਦਿਆਂ ਦੇ ਨਾਂ ਚੜ੍ਹਨ ਵਾਲੇ ਨੇ, ਉਹ ਕਹਿੰਦੇ ਜੀ ਕੇ ਵਾਈ ਸੀ ਕਰਵਾਓ, ਜੇ ਤੁਹਾਡੇ ਨਾਂ ਕੱਟੇ ਜਾਣਗੇ ਲੋਕਾਂ ਦੇ ਜਿਹਨਾਂ ਡੈਥ ਹੋ ਗਈ ਜਾਂ ਬਾਹਰ ਗਏ ਨੇ ਜਾਂ ਕੁਛ ਵੀ, ਤੇ ਆਪਾਂ ਨਾਂ ਚਾੜਾਂਗੇ। ਹਰ ਲੋਕਾਂ ਦੀ ਕੇ ਵਾਈ ਸੀ ਕਰਕੇ ਕੰਮ ਰੁਕਿਆ ਹੋਇਆ, ਉਹ ਨਾਂ ਚੜ੍ਹਨਗੇ।
ਕਿੰਨੇ ਕਿੰਨਾ ਕਿੰਨਾ ਸਮਾਂ ਹੋ ਗਿਆ ਤੁਸੀਂ ਗੱਲ ਕੀਤੀ ਨੂੰ?
ਇਹ ਹੋ ਗਿਆ ਜੀ ਡੇਢ ਮਹੀਨਾ ਜੀ।
ਡੇਢ ਮਹੀਨਾ ਤੁਸੀਂ ਪਹਿਲਾਂ ਗੱਲ ਕੀਤੀ ਆ ਤੇ ਅਜੇ ਤੱਕ ਇਹ ਤੇ ਕੋਈ ਕਾਰਵਾਈ ਨਹੀਂ ਹੋਈ?
ਨਹੀਂ ਜੀ, ਕੁਛ ਬੰਦਿਆਂ ਦੇ ਨਾਂ ਚੜ੍ਹ ਗਏ, ਜਿਨ੍ਹਾਂ ਦੇ ਕੱਟੇ ਗਏ ਉਹਨਾਂ ਕੁਛ ਬੰਦਿਆਂ ਦੇ ਚੜ੍ਹ ਗਏ।
ਕੋਈ ਚੜ੍ਹ ਗਏ।
ਸੋਲਾਂ ਕਾਰਡ ਬਣੇ ਨੇ ਨਵੇਂ, ਆਪਾਂ ਤੀਹ ਕਾਰਡ ਦਿੱਤੇ ਸੀਗੇ ਜੀ, ਉਹਨਾਂ ਨੇ ਕੈਟਾਗਰੀ ਦੇ ਹਿਸਾਬ ਨਾਲ ਜਿਹੜੇ ਯੋਗ ਲੱਗੇ ਉਹਨਾਂ ਨੂੰ ਸੋਲਾਂ ਕਾਰਡ ਨਵੇਂ ਬਣ ਗਏ। ਉਹਦੇ ਵਿੱਚੋਂ ਇਹ ਲਾਗੂ ਨਹੀਂ ਕੀਤੇ, ਉਹ ਕਹਿੰਦੇ ਵੀ ਇਹ ਕੇ ਵਾਈ ਸੀ ਤੋਂ ਬਾਅਦ ਲਾਗੂ ਕਰਾਂਗੇ ਜੀ।
ਠੀਕ ਠੀਕ ਹੈ, ਓਕੇ।
ਅੱਗੇ ਕੰਮ ਰੁਕਿਆ ਜੀ। ਐਮ ਐਲ ਏ ਸਾਹਿਬ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਵੀ ਜਿਹੜੇ ਤੁਸੀਂ ਨਾਂ ਲਿਖ ਕੇ ਦਿੱਤੇ ਨੇ ਇਹ ਨਾਂ ਚੜ੍ਹਨਗੇ, ਵੀ ਕਹਿੰਦੇ ਕਾਰਡ ਨੇ ਵੀ ਅਠਾਰਾਂ ਨਹੀਂ ਕਹਿੰਦੇ ਬਣਨੇ, ਤੀਹ ਦੇ ਤੀਹ ਬਣਨਗੇ। ਇਹ ਐਮ ਐਲ ਏ ਸਾਹਿਬ ਨਾਲ ਗੱਲ ਹੋ ਗਈ ਜੀ, ਉਹਨਾਂ ਦੇ ਧਿਆਨ 'ਚ ਆ ਗੱਲ, ਉਹ ਕਹਿੰਦੇ ਤੀਹ ਦੇ ਤੀਹ ਉਹ ਕਾਰਡ ਬਣਨਗੇ, ਮੇਰੀ ਜ਼ਿੰਮੇਵਾਰੀ ਆ।
ਰਾਜਨੀਤੀ ਕਰਕੇ ਕਿਸੇ ਨਾਲ ਭੇਦਭਾਵ ਤਾਂ ਨਹੀਂ ਹੋ ਰਿਹਾ?
ਨਾ ਜੀ ਨਾ, ਇਸ ਟਾਈਮ ਕੋਈ ਨਹੀਂ ਰਾਜਨੀਤੀ ਜੀ। ਇਹ ਸਾਨੂੰ ਐਮ ਐਲ ਏ ਸਾਹਿਬ ਵੱਲੋਂ ਵੀ ਅਤੇ ਦਫ਼ਤਰ ਵੱਲੋਂ, ਦੋਰਾਹਾ ਦਫ਼ਤਰ ਵੱਲੋਂ, ਸਾਡੇ ਇੰਸਪੈਕਟਰ ਨੇ ਜਸਵਿੰਦਰ ਸਿੰਘ ਪੰਧੇਰ ਵੱਲੋਂ ਵੀ ਕਿਸੇ ਨਾਲ ਤੁਸੀਂ ਇਹ ਕੰਮ ਨਹੀਂ ਕਰਨਾ, ਤੁਹਾਨੂੰ ਸਹੀ ਤੁਹਾਨੂੰ ਬੰਦਾ ਜਾਇਜ਼ ਲੱਗਦਾ ਤਾਂ ਫਾਰਮ ਭਰੋ, ਅੱਗੇ ਅਸੀਂ ਬੈਠੇ ਹਾਂ।
ਠੀਕ ਹੈ। ਵੱਲੋਂ ਲਾਭਪਾਤਰੀ ਸਕੀਮ ਦੇ ਅਧੀਨ ਜੋ ਪਿੰਡਾਂ ਦੇ ਆਮ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਨੂੰ ਕਣਕ ਦਿੱਤੀ ਜਾਂਦੀ ਹੈ। ਖੜ੍ਹੇ ਹਾਂ ਪਿੰਡ ਬਿਲਾਸਪੁਰ ਦੇ ਵਿਖੇ, ਆਓ ਕਰਦੇ ਹਾਂ ਜੋ ਨਿਗਰਾਨ ਕਮੇਟੀ ਦੇ ਮੈਂਬਰ ਨੇ ਉਹਨਾਂ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਤੁਹਾਡਾ?
ਕੁਲਵਿੰਦਰ ਸਿੰਘ ਨਾਂ ਜੀ ਮੇਰਾ। ਇਹ ਪੰਜਾਬ ਸਰਕਾਰ ਵੱਲੋਂ ਨਿਗਰਾਨ ਕਮੇਟੀ ਬਣਾਈ ਗਈ ਆ।
ਹਾਂਜੀ
ਅਸੀਂ ਡਿਪੂ ਹੋਲਡਰ ਦੇ ਨਾਲ ਲੱਗ ਕੇ ਕਿਸੇ ਦੀ ਕੇ ਵਾਈ ਸੀ ਰਹਿੰਦੀ ਆ, ਕਿਸੇ ਦੀ ਕਣਕ ਦੀ ਕੋਈ ਸ਼ਿਕਾਇਤ ਆ, ਉਹ ਅਸੀਂ ਕੋਲ ਖੜ੍ਹ ਕੇ ਆਪ ਵੰਡਾਉਂਦੇ ਹਾਂ ਜੀ।
ਹਾਂਜੀ।
ਕੰਡੇ ਲੋਕਾਂ ਨੂੰ ਚੈੱਕ ਕਰਵਾਈ ਦੇ ਨੇ ਭਾਈ ਬਕਾਇਦਾ ਕਿ ਕਿਸੇ ਦੀ ਕਣਕ ਘੱਟ ਨਾ ਹੋਵੇ। ਬਾਕੀ ਜੋ ਵੀ ਹੈ ਕਮੀ ਪੇਸ਼ੀ ਆਪਾਂ ਨਾਲ ਖੜ੍ਹੇ ਹਾਂ ਲੋਕਾਂ ਦੇ। ਆਪਾਂ ਡਿਪੂ ਹੋਲਡਰ ਨੂੰ ਵੀ ਕੋਈ ਕੰਪਲੇਂਟ ਆ ਤਾਂ ਹੀ ਬੈਠੇ ਹਾਂ।
ਇਹ ਜਿਹੜੀ ਅੱਜ ਤੁਸੀਂ ਕਣਕ ਇੱਥੇ ਡਿਸਟਰੀਬਿਊਟ ਕਰ ਰਹੇ ਹੋ, ਇਹ ਭਾਰਤ ਸਰਕਾਰ ਦੀ ਹੈ ਜਾਂ ਪੰਜਾਬ ਸਰਕਾਰ ਦੀ ਹੈ?
ਇਹ ਭਾਰਤ ਸਰਕਾਰ ਦੀ ਹੈ ਜੀ।
ਅੱਛਾ ਜੀ, ਕਿੰਨੇ ਮੈਂਬਰਾਂ ਦੀ ਇੱਥੇ ਪਿੰਡ ਦੇ ਵਿੱਚ ਬਣੀ ਹੋਈ ਆ?
ਇਹ ਚਾਰ ਸੌ ਤੇਈ ਕਾਰਡ ਨੇ ਜੀ ਬਿਲਾਸਪੁਰ ਦੇ, ਅਤੇ ਚਾ ਟੋਟਲ ਨੇ ਚਾਰ ਸੌ ਉਣੱਤੀ, ਛੇ ਕਾਰਡ ਲੈਂਦੇ ਹੀ ਨਹੀਂ ਉਹ ਦੋ ਹਜ਼ਾਰ ਤੇਈ ਤੋਂ ਕਣਕ ਹੀ ਨਹੀਂ ਲੈ ਰਹੇ, ਚਾਰ ਸੌ ਤੇਈ ਕਾਰਡ ਆਪਣੇ ਕਣਕ ਲੈ ਰਹੇ ਨੇ।
ਅੱਛਾ ਜੀ, ਅੱਛਾ ਜੀ। ਹੂੰ ਤੇ ਇੱਕ ਮੈਂਬਰ ਨੂੰ ਕਿੰਨੀ ਕਣਕ ਦਿੱਤੀ ਜਾਂਦੀ ਹੈ?
ਇੱਕ ਮੈਂਬਰ ਨੂੰ ਇੱਕ ਮਹੀਨੇ ਦੀ ਪੰਜ ਕਿਲੋ, ਤਿੰਨ ਮਹੀਨਿਆਂ ਦੀ ਕਣਕ ਆਈ ਆ, ਇੱਕ ਮੈਂਬਰ ਨੂੰ ਪੰਦਰਾਂ ਕਿਲੋ ਆਈ ਆ ਜੀ।
ਹੂੰ ਕੋਈ ਪਿੰਡ ਵ- ਵਾਸੀਆਂ ਵੱਲੋਂ ਕੋਈ ਸ਼ਿਕਾਇਤ ਕੋਈ ਕਣਕ ਦੀ ਕੁਆਲਿਟੀ ਨੂੰ ਲੈ ਕੇ?
ਨਹੀਂ ਜੀ, ਕਣਕ ਆਪਾਂ ਅਗਲੇ ਨੂੰ ਪਹਿਲਾਂ ਚੈੱਕ ਕਰਵਾਈ ਦੀ ਆ ਵੀ ਜੇ ਮਾੜੀ ਆ ਤਾਂ ਰੱਖ ਦਿਓ, ਆਪਾਂ ਬਦਲਾਂਗੇ।
ਹੂੰ ਹੂੰ
ਬਦਲੀ ਵੀ ਆ ਲੋਕਾਂ ਦੀ। ਇਹ ਖੜ੍ਹੇ ਨੇ ਆਪਣੇ ਪੱਤਰਕਾਰ ਸਾਹਿਬ, ਇਹਨਾਂ ਦੇ ਸਾਹਮਣੇ ਇੱਕ ਸ਼ਿਕਾਇਤ ਆਈ ਸੀਗੀ, ਉਹ ਅਸੀਂ ਸਾਢੇ ਨੌ ਕੁਇੰਟਲ ਕਣਕ ਖਰਾਬ ਆ ਗਈ ਸੀ, ਉਹ ਬਦਲੀ ਆ ਅਸੀਂ।
ਹੂੰ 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 ਤੇ ਜੋ ਪੰਜਾਬ ਸਰਕਾਰ ਵੱਲੋਂ ਅ, ਦਿੱਤੀ ਜਾਂਦੀ ਹੈ ਕਣਕ, ਇਹ ਕਦੋਂ ਤੁਸੀਂ ਡਿਸਟਰੀਬਿਊਟ ਕਰਦੇ ਹੋ?
ਇਹ ਕੱਲ੍ਹ ਆਈ ਆ ਜੀ ਕਣਕ ਆਪਣੇ ਕੋਲ, ਅੱਜ ਆਪਾਂ ਡਿਸਟਰੀਬਿਊਟ ਕਰਦੇ ਲੋਕਾਂ ਨੂੰ।
ਜਿਹੜੀ ਪੰਜਾਬ ਸਰਕਾਰ ਵਾਲੀ ਹੈ?
ਪੰਜਾਬ ਸਰਕਾਰ ਵਾਲੀ ਆਈ ਨਹੀਂ ਜੀ ਅਜੇ, ਆਈ ਨਹੀਂ ਜੋ ਬੰਦ ਆ।
ਅੱਛਾ,
ਦੋ ਰੁਪਏ ਕਿਲੋ ਜਿਹੜੀ ਸਕੀਮ ਹੁੰਦੀ ਸੀ ਪਹਿਲੇ, ਉਹ ਨਹੀਂ ਆਈ, ਇਹ ਸੈਂਟਰ ਸਰਕਾਰ ਦੀ ਆ ਰਹੀ ਆ।
ਉਹ ਕਿੰਨੇ ਸਮੇਂ ਤੋਂ ਬੰਦ ਹੈ ਜੀ?
ਉਹ ਜੀ ਦੋ ਹਜ਼ਾਰ ਤੇਈ ਤੋਂ।
ਦੋ ਹਜ਼ਾਰ ਤੀਹ ਤੋਂ ਬੰਦ ਹੈ, ਸਿਰਫ ਸੈਂਟਰ ਗਵਰਨਮੈਂਟ ਦੀ ਕਣਕ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਸੈਂਟਰ ਸਰਕਾਰ ਦੀ ਆ ਰਹੀ ਹੈ ਜੀ, ਪੰਜਾਬ ਸਰਕਾਰ ਦੀ ਦੋ ਹਜ਼ਾਰ ਤੇਈ ਤੋਂ ਬਾਅਦ, ਜੁਲਾਈ ਤੋਂ ਬਾਅਦ ਆਈ ਨਹੀਂ।
ਅ, ਜਿਸ ਤਰ੍ਹਾਂ ਕਿ ਤੁਸੀਂ ਨਿਗਰਾਨ ਕਮੇਟੀ ਦੇ ਮੈਂਬਰ ਹੋ, ਤੇ ਕੀ ਕਾਰਨ ਕੀ ਹੈ ਵੀ ਕਿਉਂ ਨਹੀਂ ਕਣਕ ਆ ਰਹੀ?
ਇਹ ਤਾਂ ਜੀ ਆਪਾਂ ਤਾਂ ਸਰਕਾਰ ਨੂੰ ਪਤਾ, ਐਮ ਐਲ ਏ ਸਾਹਿਬ ਨੂੰ ਵੀ ਦੱਸਤਾ, ਉਹਨਾਂ ਨੇ ਬੰਦ ਕੀਤੀ ਹੈ ਜੀ। ਕੋਈ ਚੱਕਰ ਦਾ ਦੱਸਿਆ ਨਹੀਂ ਕਿਸੇ ਨੂੰ, ਨਾ ਦਫ਼ਤਰ 'ਚ ਵੀ ਕਈ ਵਾਰ ਸੰਪਰਕ ਕੀਤਾ, ਉਹਨਾਂ ਨੇ ਵੀ ਦੱਸਿਆ ਨਹੀਂ ਕੁਛ। ਡਿਪੂ ਹੋਲਡਰਾਂ ਨੂੰ ਵੀ ਵਿਚਾਰਿਆਂ ਨੂੰ ਪਤਾ ਨਹੀਂ ਹੈਗਾ ਜਿੰਨੀ ਆਉਂਦੀ ਆ, ਤੇ ਸੈਂਟਰ ਸਰਕਾਰ ਦੀ ਆ ਰਹੀ ਆ, ਵੰਡ ਦਿੰਦੇ ਜੀ। ਜਿਹੜੀ ਇਹਦੇ ਵਿੱਚ ਖਰਾਬ ਹੁੰਦੀ ਆ, ਉਹ ਵੀ ਬਦਲੀ ਜਾਂਦੀ ਆ। ਲੋਕਾਂ ਨੂੰ ਕੇ ਵਾਈ ਸੀ ਕਰਨ ਦੀ ਆਪਾਂ ਕਹਿੰਦੇ ਬਾਈ ਕੇ ਵਾਈ ਸੀ ਕਰੋਗੇ। ਇਸ ਵਾਰ ਬਹੁਤ ਲੋਕਾਂ ਦੀ ਕਣਕ ਕੱਟੀ ਗਈ, ਕੱਟੀ ਗਈ। ਕੋਈ ਤਾਂ ਕਹਿੰਦਾ ਸਾਡੇ ਪਰਿਵਾਰ ਮੈਂਬਰ ਬਾਹਰ ਗਏ ਨੇ ਜਾਂ ਕੁਛ ਵੀ ਲਾ ਲਓ। ਹੁਣ ਕਣਕ ਜਾਂ ਕੱਟੀ ਗਈ, ਹੁਣ ਸਾਰੇ ਪਰਿਵਾਰ ਮੈਂਬਰ ਆ ਕੇ ਕਹਿੰਦਾ ਸਾਡੀ ਕੇ ਵਾਈ ਸੀ ਰਹਿੰਦੀ ਆ। ਹੁਣ ਇੱਕ ਸਪੈਸ਼ਲ ਬੰਦਾ ਉੱਧਰ ਆਪਣੇ ਰੰਗਾਪਤੀ ਗੁਰਦੁਆਰਾ ਸਾਹਿਬ ਆ, ਉਹਦੇ ਇੱਕ ਬੰਦਾ ਹੁਣ ਸਪੈਸ਼ਲ ਬੁਲਾਇਆ ਵੀ ਤੂੰ ਕੇ ਵਾਈ ਸੀ ਕਰ, ਲੋਕਾਂ ਦੀ ਕਣਕ ਨਾ ਕੱਟੀ ਜਾਵੇ, ਆਪਾਂ ਨਾਲ ਕਣਕ ਦੇ ਦਈਏ ਲੋਕਾਂ ਨੂੰ। ਹੁਣ ਸਪੈਸ਼ਲ ਬੰਦਾ ਬੁਲਾਇਆ ਜੀ, ਉਹ ਰੰਗਾਪਤੀ ਗੁਰਦੁਆਰਾ ਸਾਹਿਬ ਬੈਠਾ, ਉਹ ਕੇ ਵਾਈ ਸੀ ਕਰ ਰਿਹਾ।
ਓਕੇ। ਕੇ ਵੀ ਕੇ ਵਾਈ ਸੀ ਕਰਕੇ ਕਿੰਨੇ ਲੋਕਾਂ ਦੀ ਕਣਕ ਕੱਟੀ ਗਈ ਹੁਣ ਤੱਕ?
ਹੁਣ ਤੱਕ ਸਾਡੇ ਪਿੰਡੋਂ ਜੀ ਦੋ ਸੌ ਅਠਾਰਾਂ ਬੰਦੇ ਦੀ ਕੱਟੀ ਗਈ।
ਤੇ ਫਿਰ ਉਹ ਲੋਕ ਸ਼ਿਕਾਇਤ ਕਰਦੇ ਹੋਣਗੇ ਸਾਡੀ ਕਣਕ ਕਿਉਂ ਕੱਟੀ ਗਈ ਹੈ?
ਕਹਿ ਤਾਂ ਪਰਿਵਾਰ ਮੈਂਬਰ ਜਿਹੜਾ ਬਾਹਰ ਨੇ ਜੀ, ਉਹਦਾ ਅੰਗੂਠਾ ਸਰਕਾਰ ਨੇ ਜ਼ਰੂਰੀ ਕਰਤਾ ਵੀ ਜਿਹੜਾ ਬੰਦਾ ਕਿ ਡੈਥ ਹੋ ਜਾਂਦੀ, ਕਣਕ ਲਈ ਜਾਂਦੇ ਨੇ ਲੋਕ, ਕੋਲ ਕੱਟੀ ਜਾਓ ਜੀ। ਨਵੇਂ ਨਾਂ ਵੀ ਚੜ੍ਹਨੇ ਆ, ਨਵੇਂ ਨਾਂ ਤਾਂ ਅਸੀਂ ਚੜ੍ਹਨਗੇ, ਪੁਰਾਣੇ ਦੀ ਕਣਕ ਕੱਟੋ ਜੀ।
ਇੱਕ ਇਸ ਤਰ੍ਹਾਂ ਦੀ ਵੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਕਿ ਜਿਹੜੇ ਲੋਕ ਡਿਜ਼ਰਵ ਨਹੀਂ ਕਰਦੇ, ਜਿਹੜੇ ਲੋਕ ਜਿਨ੍ਹਾਂ ਦੀ ਆਮਦਨ ਜਿਨ੍ਹਾਂ ਦਾ ਜ਼ਿਆਦਾ, ਉਹਨਾਂ ਨੇ ਵੀ ਕਾਰਡ ਬਣਾਏ ਹੋਏ ਨੇ, ਇਸ ਬਾਰੇ ਕੀ ਕਹੋਗੇ?
ਉਹ ਸਾਰੇ ਤਾਂ ਜਿਹੜੇ ਉਸ ਟਾਈਮ ਮੌਕੇ ਕਈ ਵਾਰ ਸਰਪੰਚਾਂ ਦੇ ਹੁੰਦੇ ਨੇ, ਉਸ ਟਾਈਮ ਸਰਪੰਚ ਦਾ ਹੱਥ ਸੀਗਾ ਜੀ। ਕਈ ਵਾਰ ਸਰਪੰਚਾਂ ਦੇ ਕੋਈ ਲਿਹਾਜ਼ ਪੂਰਦੇ ਨੇ। ਸਾਡੇ ਪਿੰਡ ਬਹੁਤ ਨੇ ਜੀ, ਸਾਡੇ ਪਿੰਡ ਪੰਦਰਾਂ ਘੱਟੋ ਘੱਟ ਪੰਦਰਾਂ ਕਾਰਡ ਇੱਦਾਂ ਦੇ ਹੋਣਗੇ। ਆਪਾਂ ਪਰ ਕਿਸੇ ਨੂੰ ਕਹਿ ਨਹੀਂ ਸਕਦੇ। ਇਹ ਨਹੀਂ ਹੈਗਾ ਵੀ ਸਾਰੇ ਜੱਟ ਜਾਂ ਜੱਟ ਬਰਾਦਰੀ ਸਾਰੀ ਤਕੜੀ ਹੁੰਦੀ ਆ। ਇਹਦੇ ਵਿੱਚ ਕਈ ਐਸੀ ਲੋਕ ਬਹੁਤ ਤਕੜੇ ਨੇ, ਉਹ ਕੈਟਾਗਰੀ ਦੇ ਐਸੀ ਲੋਕ ਵੀ ਪਾਰ ਕਰਦੇ ਨੇ, ਠੀਕ ਆ।
ਹੂੰ ਹੂੰ ਬਿਲਕੁਲ।
ਇਹ ਸਾਰੇ ਦਾ ਡਿਪੂ ਹੋਲਡਰ ਨਾਲ ਕੱਟ ਸਕਦਾ, ਨਾਲ ਪੰਚਾਇਤਾਂ ਦਾ ਵੀ ਸਹਿਯੋਗ ਹੋਵੇ। ਹੁਣ ਸਾਨੂੰ ਪਤਾ, ਸਾਨੂੰ ਕੋਈ ਆਰਡਰ ਆਊਗਾ ਅਸੀਂ ਲਿਖ ਕੇ ਦੇ ਦਿੰਦੇ ਆ। ਸਾਨੂੰ ਇਕੱਲੇ ਇਕੱਲੇ ਬੰਦੇ ਦਾ ਪਤਾ ਇਹਦੇ ਕੋਲ ਕੀ ਆ। ਇਹ ਐਸੀ ਲੋਕ ਨੇ, ਉਹ ਜ਼ਿਮੀਂਦਾਰਾਂ ਨਾਲੋਂ ਵੀ ਜ਼ਿਆਦਾ ਤਕੜੇ ਨੇ।
ਜਿਸ ਤਰ੍ਹਾਂ ਕਿ ਤੁਹਾਨੂੰ ਨਿਗਰਾਨ ਕਮੇਟੀ ਦਾ ਮੈਂਬਰ ਲਗਾਇਆ ਗਿਆ, ਤੁਸੀਂ ਇਹ ਗੱਲਾਂ ਦੀ ਨਿਗਰਾਨੀ ਰੱਖਣੀ ਹੁੰਦੀ ਹੈ ਵੀ ਸਹੀ ਬੰਦੇ ਨੂੰ ਜਿਹੜੀ ਸਹੂਲਤ ਆ ਉਹ ਮਿਲੀ ਅ, ਉਹ ਮਿਲੇ, ਹੈ ਨਾ?
ਹਾਂਜੀ ਹਾਂਜੀ।
ਤੇ ਤੁਸੀਂ ਸਰਕਾਰ ਨੂੰ ਕੀ ਸਲਾਹ ਦੇਣੀ ਚਾਹੁੰਦੇ, ਕੀ ਸੁਜੈਸ਼ਨ ਦੇਣੀ ਚਾਹੋਗੇ?
ਇਹ ਸਲਾਹ ਇਹ ਦਿੰਦੇ ਆ ਜੀ, ਕਈ ਬਹੁਤ ਲੋੜਵੰਦ ਜ਼ਿਮੀਂਦਾਰ ਭਰਾ ਨੇ ਸਾਡੇ ਜਿਹੜੇ ਗਰੀਬ ਨੇ, ਪਰ ਉਹਨਾਂ ਨੂੰ ਕਣਕ ਨਹੀਂ ਮਿਲਦੀ। ਤੇ ਦਸ ਬੰਦੇ ਖੜੇ ਨੇ, ਖੜੇ ਨੇ ਸਾਹਮਣੇ ਮੌਜੂਦ, ਇਹਨਾਂ ਦਾ ਬੇਟਾ, ਇਹਨਾਂ ਦੇ ਮਕਾਨ ਤੇ ਛੱਤ ਵੀ ਨਹੀਂ, ਚਾਦਰ ਪਾਈ ਹੋਈ ਆ, ਪਰ ਇਹਨਾਂ ਨੂੰ ਕਣਕ ਨਹੀਂ ਮਿਲਦੀ।
ਹੂੰ ਕਣਕ ਨਹੀਂ ਮਿਲਦੀ।
ਹਾਂ, ਕਈ ਤਕੜਿਆਂ ਨੂੰ ਕਣਕ ਮਿਲ ਰਹੀ ਆ। ਅਸੀਂ ਇਹਨਾਂ ਵਾਸਤੇ ਦਫ਼ਤਰ ਵੀ ਸ਼ਿਕਾਇਤ ਕਰਤੀ, ਐਮ ਐਲ ਏ ਸਾਹਿਬ ਨੂੰ ਵੀ ਕਰਤੀ, ਉਹ ਸੁਣਵਾਈ ਕਿਉਂ ਨਹੀਂ ਹੋ ਰਹੀ ਉਹਨਾਂ ਨੂੰ ਪਤਾ ਜੀ ਵੀ ਇਹਨਾਂ ਦੇ ਮੁੰਡੇ ਨੂੰ ਕਣਕ ਨਹੀਂ ਮਿਲ ਰਹੀ। ਇਹ ਸਾਹਮਣੇ ਖੜੇ ਨੇ।
ਤੇ ਬਾਕੀ ਬਾਕੀ ਜਿਹੜੇ ਜ਼ਿਮੀਂਦਾਰ ਪਰਿਵਾਰ ਨੇ, ਉਹਨਾਂ ਦੇ ਕਿੰਨੇ ਕਾਰਡ ਬਣੇ ਹੋਏ ਨੇ ਇੱਥੇ?
ਉਹਨਾਂ ਦੇ ਹੈਗਾ ਜੀ ਦੋ ਸੌ ਸੋਲਾਂ।
ਦੋ ਸੌ ਸੋਲਾਂ ਨੇ। ਤੇ ਇਹਨਾਂ ਦੇ ਕਾਰਡ ਨਾ ਬਣਨ ਦਾ ਕਾਰਨ ਕੀ ਹੈ?
ਹਾਂਜੀ, ਬਾਕੀ ਅਸੀਂ
ਕੋਈ ਰ- ਮਤਲਬ ਰਾਜਨੀਤਿਕ ਕਾਰਨ?
ਰਾਜਨੀਤੀ ਕਰਨਾ ਜੀ।
ਰਾਜਨੀਤਿਕ ਕਾਰਨ।
ਉਦੋਂ ਦਫ਼ਤਰ ਵੱਲੋਂ ਕੋਈ ਸ਼ਿਕਾਇਤ ਨਹੀਂ, ਉਹ ਕਹਿੰਦਾ ਸਾਨੂੰ ਲਿਖ ਕੇ ਦਿਓ। ਹੁਣ ਅੱਗੇ ਉਹ ਨਹੀਂ ਬਣਦਾ, ਉਹ ਕੀ ਚੱਕਰ ਆ? ਸਾਡੇ ਇੰਸਪੈਕਟਰ ਸਾਹਿਬ ਨੇ ਜਸਵਿੰਦਰ ਸਿੰਘ ਪੰਧੇਰ ਜੀ, ਦੋ ਵਾਰ ਲਿਖਾਤਾ ਉਹਨਾਂ ਨੂੰ, ਉਹਨਾਂ ਸਾਡੇ ਸਾਹਮਣੇ ਅਪਰੂਵ ਵੀ ਕਰਤਾ।
ਸਟਾਫ ਸਾਡਾ ਵਧੀਆ ਦੋਰਾਹੇ, ਇੱਦਾਂ ਦੀ ਗੱਲ ਨਹੀਂ, ਪੂਰੀ ਗੱਲ ਸੁਣਦੇ ਆ। ਹੁਣ ਅੱਗੇ ਨਹੀਂ ਓਕੇ ਹੋ ਰਿਹਾ ਜੀ, ਪਤਾ ਨਹੀਂ ਸਰਕਾਰਾਂ ਦੀ ਕੀ ਨਾਲ ਲੈ ਕੇ ਆ ਜਾਂ ਕੁਝ ਵੀ ਲਾ ਲਓ।
ਜਿਹੜਾ ਜਿਹੜਾ ਇਹ ਜਿਹੜੇ ਕਾਰਡ ਬਣਾਏ ਜਾਂਦੇ ਨੇ, ਇਹ ਆਰਥਿਕ ਅ, ਪੱਖ ਦੇਖ ਕੇ ਬਣਾਏ ਜਾਂਦੇ ਨੇ ਜਾਂ ਮਤਲਬ ਕਾਸਟ ਬੇਸ ਨੇ, ਜਾਤ ਦੇਖ ਕੇ ਨੇ?
ਨਹੀਂ ਨਹੀਂ, ਆਰਥਿਕ ਪੱਖੋਂ ਜੀ, ਕਾਸਟ ਵੇਟ ਕੋਈ ਨਹੀਂ।
ਆਰਥਿਕ ਪੱਖ। ਤੋਂ ਜਿਨ੍ਹਾਂ ਲੋਕਾਂ ਜ਼ਿਮੀਂਦਾਰਾਂ ਦੇ ਮਤਲਬ ਕਾਰਡ ਨਹੀਂ ਬਣੇ ਹੋਏ, ਲੱਗਦਾ ਵੀ ਉਹ ਰਾਜਨੀਤੀ ਦਾ ਸ਼ਿਕਾਰ ਨੇ?
ਤੇ ਹਾਂਜੀ ਹਾਂਜੀ, ਪਹਿਲਾਂ ਜਿਹੜੇ ਪਹਿਲਾਂ ਜਿਹੜੇ ਜਿਹੜੇ ਕਾਰਡ ਬਣੇ ਨੇ ਬਾਦਲ ਸਰਕਾਰ ਵੇਲੇ, ਉਸ ਟਾਈਮ ਜਿਹੜੇ ਉਹਨਾਂ ਦੇ ਨਜ਼ਦੀਕੀ ਬੰਦੇ ਸੀ ਉਹਨਾਂ ਦੇ ਬਣ ਗਏ, ਠੀਕ ਆ। ਬਹੁਤ ਬੰਦੇ ਰਹਿ ਗਏ ਜੀ। ਸਾਡਾ ਤਕਰੀਬਨ ਬਹੁਤ ਜ਼ਿਆਦਾ ਪਿੰਡ ਕਾਂਗਰਸ ਨੂੰ ਸਪੋਰਟ ਕਰਦਾ, ਬਹੁਤ ਬੰਦੇ ਉਹਦੇ ਵਿੱਚ ਰਹਿ ਗਏ। ਜਿਹੜੇ ਬਾਅਦ 'ਚ ਕਿਸੇ ਦਾ ਨਾਂ ਚੜ੍ਹਿਆ ਜਾਂ ਕਈ ਲੋਕ ਨਾਂ ਚੜ੍ਹਨ ਤੋਂ ਰਹਿੰਦੇ ਨੇ, ਉਹ ਰਾਜਨੀਤੀ ਦਾ ਸ਼ਿਕਾਰ ਆ ਜੀ ਉਸ ਟਾਈਮ ਦਾ।
ਤੁਸੀਂ ਜੋ ਐਮਐਲਏ, ਹਲਕੇ ਦੇ ਐਮਐਲਏ ਨੇ, ਇਹਨਾਂ ਦੇ ਧਿਆਨ 'ਚ ਮੁੱਦਾ ਲਿਆਂਦਾ ਇਹ?
ਇਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀਗਾ ਸ਼ੁਰੂ ਸ਼ੁਰੂ ਦੇ ਵਿੱਚ, ਤੇ ਉਸ ਤੋਂ ਬਾਅਦ ਕਹਿੰਦੇ ਵੀ ਸਾਡੇ ਪਿੰਡ ਡਿਪੂ ਹੋਲਡਰ ਹੈ ਨਹੀਂ ਕੋਈ, ਇਹ ਜੇ ਸਰਕਾਰ ਦੇ ਅੰਡਰ 'ਚ ਹੀ ਚੱਲਦਾ, ਕੋਈ ਡਿਪੂ ਹੋਲਡਰ ਆਊਗਾ ਕਹਿੰਦੇ ਫਿਰ ਆਪਾਂ ਇਹ ਕੰਮ ਕਰਾਂਗੇ, ਜਾਂ ਨਵੇਂ ਬੰਦੇ ਨੂੰ ਡਿਪੂ ਮਿਲੂਗਾ ਜੀ। ਅਜੇ ਸਾਡੇ ਪਿੰਡ ਡਿਪੂ ਹੋਲਡਰ ਕੋਈ ਵੀ ਨਹੀਂ, ਤਾਂ ਸਰਕਾਰ ਦੇ ਅੰਡਰ ਚੱਲ ਰਿਹਾ ਜੀ, ਤਾਂ ਡਿਪੂ ਹੋਲਡਰ ਬਣੂਗਾ ਤੇ ਆਪਾਂ ਕੰਮ ਕਰ ਦਾਂਗੇ ਸਾਰੇ।
ਦਰਸ਼ਨ ਸਿੰਘ ਜੀ।
ਤੇ ਤੁਸੀਂ ਅੱਜ ਇੱਥੇ ਕਣਕ ਲੈਣ ਲਈ ਆਏ ਹੋ, ਜਿਸ ਤਰ੍ਹਾਂ ਕਿ ਜੋ ਨਿਗਰਾਨ ਕਮੇਟੀ ਦੇ ਇੱਥੇ ਮੈਂਬਰ ਨੇ, ਡਿਪੂ ਹੋਲਡਰ ਨੂੰ ਦੱਸਿਆ ਵੀ ਤੁਹਾਡਾ ਕਾਰਡ ਨਹੀਂ ਬਣਿਆ ਹੋਇਆ, ਕਾਰਨ ਕੀ ਆ?
ਹਾਂ ਜੀ। ਮੁੰਡੇ ਦਾ ਇੱਕ ਦਾ ਮੁੰਡੇ ਦਾ ਨਹੀਂ ਪਿਆ ਹੋਇਆ, ਬਾਕੀ ਦਾ ਬਣਿਆ ਹੋਇਆ ਮੁੰਡੇ
ਇੱਕ ਅੱਛਾ, ਇੱਕ ਮੁੰਡੇ ਦਾ ਨਹੀਂ ਬਣਿਆ ਹੋਇਆ,
ਇੱਕ ਮੁੰਡੇ ਦਾ
ਇੱਕ ਬਾਕੀ ਦਾ ਬਣਿਆ ਹੋਇਆ।
ਬਾਕੀਆਂ ਦੇ ਬਣੇ ਹੋਏ ਨੇ। ਇਹਦਾ ਕੀ ਕਾਰਨ ਵੀ ਇੱਕ ਮੁੰਡੇ ਦਾ ਬਣ ਗਿਆ, ਬਾਕੀਆਂ ਦਾ ਨਹੀਂ ਬਣਿਆ, ਕਾਰਨ ਕੀ ਆ?
ਇਹ ਤਾਂ ਹੁਣ ਪਤਾ ਨਹੀਂ, ਇਹ ਤਾਂ ਇਹਨਾਂ ਨੂੰ ਕਹੀ ਜਾਂਦੇ ਮੂਹਰੇ ਬੰਦੇ ਨੇ ਭਾਈ ਬਣਾ ਦਿਓ, ਭਾਈ ਕਰ ਲਓ। ਹੈਂ,
ਦਸ ਵਾਰੀ ਤਾਂ ਇਹਨਾਂ ਨੇ ਮੈਨੂੰ ਕਹਤਾ
ਇਹ ਇਹ ਤਾਂ ਨਹੀਂ ਵੀ ਇੱਕ ਮੁੰਡਾ ਥੋੜਾ ਦੂਜੀ ਪਾਰਟੀ ਤੇ ਦੂਜੀ ਪਾਰਟੀ 'ਚ ਆ?
ਸਾਨੂੰ ਹੁਣ ਕੀ ਪਤਾ। ਮੁੰਡਾ ਸਾਡਾ ਮੇਰਾ ਪੋਤਾ ਹੀ ਆ, ਪੋਤਾ ਹੀ ਆਪਣਾ।
ਹਾਂ, ਪਤਾ ਹੀ ਆ।
ਹਾਂ ਜੀ, ਦਸ਼ਹਰਾ ਉਹਦਾ ਬਣਿਆ ਜੀ। ਇਹ ਸਾਰੇ ਜਿਹੜੇ ਬੰਦੇ ਗੁਰਮੀਤ ਦਾ ਵੀ ਨਾ, ਗੁਰਮੀਤ ਦਾ ਤਾਂ ਹੈਗਾ ਮੈਂ ਕਹਿੰਦਾ ਖੜੀ।
ਗੁਰਮੀਤ ਦਾ ਵੀ ਹੈ ਨਹੀਂ। ਨਹੀਂ ਨਹੀਂ।
ਅੱਛਾ,
ਤੇ ਤੇ ਕਿ ਤੁਹਾਡੇ ਕਿੰਨੀ ਜ਼ਮੀਨ ਆ ਤੁਹਾਡੇ ਕੋਲੇ?
ਜ਼ਮੀਨ ਤਾਂ ਨਾ ਵਰਗੀ ਆ ਸਾਡੇ ਕੋਲ।
ਨਾ ਵਰਗੇ ਆ।
ਹਾਂ ਜੀ, ਹਾਂ।
ਕਿੰਨੇ ਸਾਲ ਤੋਂ ਤੁਸੀਂ ਕਣਕ ਮਿਲ ਰਹੀ ਹੈ ਜੀ ਇਹ?
ਆ ਜੱਦੀ ਬਣੀ ਆ, ਹੋ ਗਏ ਹੋਣਗੇ ਦਸ ਬਾਰਾਂ ਸਾਲ, ਦਸ ਕਿੱਦਾਂ ਹੋਏ ਗਏ ਹੋਣਗੇ।
ਦਸ ਬਾਰਾਂ ਸਾਲ ਹੋ ਗਏ।
ਹਾਂ ਜੀ, ਹਾਂ ਜੀ, ਜੱਦੀ ਮਿਲਦੀ ਆ।
ਤੇ ਤੁਸੀਂ ਐਮਐਲਏ ਕੋਲੇ ਗੱਲਬਾਤ ਕੀਤੀ ਹੈ ਇਹਦੇ ਇਹਦੇ ਵੀ?
ਅਸੀਂ ਤਾਂ ਇਹਨਾਂ ਬੰਦਿਆਂ ਨੂੰ ਕਹਿੰਦੇ ਨੇ ਮੂਹਰੇ ਨੇ ਜੀ ਵੀ ਜੇ ਗੱਲ ਗੁੱਲ ਕਰਕੇ ਉਹ ਕਰਾ ਦਿਓ, ਹੈ ਨਾ।
ਅੱਛਾ, ਕਿਉਂਕਿ